ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਤੋਂ ਗਏ ਇੱਕ ਨੌਜਵਾਨ ਹਰਜਿੰਦਰ ਸਿੰਘ ਤੋਂ ਅਮਰੀਕਾ ਵਿੱਚ ਗੱਡੀ ਚਲਾਉਂਦੇ ਸਮੇਂ ਇੱਕ ਬਹੁਤ ਹੀ ਭਾਰੀ ਐਕਸੀਡੈਂਟ ਹੋ ਗਿਆ ਜਿਸ ਐਕਸੀਡੈਂਟ ਵਿੱਚ ਅਮਰੀਕਾ ਦੇ ਤਿੰਨ ਲੋਕਾਂ ਦੀ ਜਾਨ ਚਲੀ ਗਈ ਐਕਸੀਡੈਂਟ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਅਮਰੀਕਾ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ ਹਰਜਿੰਦਰ ਸਿੰਘ ਦੇ ਇੱਕ ਦੋਸਤ ਜੋ ਕਿ ਉਸ ਦਾ ਰੂਮ ਮੇਟ ਵੀ ਹੈ ਉਸਨੇ ਹਰਜਿੰਦਰ ਸਿੰਘ ਜੀ ਸਾਥ ਸ੍ਰੀ ਕਾਲ ਸਾਹਿਬ ਨੂੰ ਮੈਂ ਤੁਹਾਡਾ ਆਪਣਾ ਲੱਖੀ ਸ਼ੇਰ ਜੀ ਦਾ ਜਿਵੇਂ ਕਿ ਸਾਰੀ ਭਰਾਵਾਂ ਨੂੰ ਹੁਣ ਪਤਾ ਹੀ ਅੱਜ ਕੱਲ ਵੀਡੀਓ ਚੱਲ ਰਹੀ ਹੈ ਜਿਹੜਾ ਅਮਰੀਕਾ 'ਚ ਐਕਸੀਡੈਂਟ ਹੋਇਆ ਬਾਈ ਤੋਂ ਜੂ ਟਰਨ ਮਾਰਨ ਪਿੱਛੇ ਹੈ ਨਾ ਤੇ ਉਹ ਬਾਈ ਦਾ ਜਦੋਂ ਜੂ ਟਰਨ ਮਾਰਨ ਤੋਂ ਪਹਿਲਾਂ ਬਾਈ ਦਾ ਰੋਡ ਤੇ ਲਾ ਕੇ ਸਾਈਡ ਤੇ ਖੜਾ ਰਿਹਾ ਇਹ ਗੱਲ ਜੋ ਵੀ ਮੈਂ ਤੁਹਾਨੂੰ ਦੱਸੂਗਾ ਇਹ ਸਾਰੀ ਜਿਹੜਾ ਉਹਦਾ ਮੁੰਡਾ ਨਾਲ ਰਹਿੰਦਾ ਸੀਗਾ ਰੂਮ ਮੇਟ ਆ ਜਿਵੇਂ ਆਪਾਂ ਕਹਿ ਲਈਏ ਉਹਦੇ ਨਾਲ ਬਾਈ ਦੇ ਉਹਦੇ ਉਹਨੇ ਦੱਸਿਆ ਲਾਲੂ ਆਪਾਂ ਨੂੰ ਉਹਦੇ ਨਾਲ ਮੇਰੀ ਗੱਲ ਵੀ ਹੋਈ ਹੈਗੀ ਉਹਦੇ ਉਹਦੀ ਜਵਾਨੀ ਹੈ ਸਾਰੀ ਜਿਵੇਂ ਬਾਈ ਨੇ ਉਹਨੂੰ ਦੱਸੀ ਤੇ ਉਹਨੇ ਗਾਹ ਮੈਨੂੰ ਦੱਸੀ ਇਹ ਗੱਲ ਕੋਈ ਇਹ ਨਹੀਂ ਮੈਂ ਆਪਣੇ ਕੋਲ ਵੀ ਬਣਾਤੀ ਇਹ ਗੱਲ ਤੇ ਉਹ ਬਾਈ 20 ਮਿੰਟ ਮੰਗੂਗੀ ਉੱਥੇ ਖੜਾ ਰਿਹਾ ਸਾਈਡ ਤੇ ਪਹਿਲਾਂ ਲਾਲੂ ਦੇਖੀ ਗਿਆ ਵੀ ਮੈਂ ਯੂ ਟਰਨ ਮਾਰਾਂ ਉਹ ਲਾਲੂ ਜਿਵੇਂ ਆਪਾਂ ਡਬਲ ਮਾਈਂਡਡ ਹੈ ਇਹ ਹੋ ਜਾਂਦੇ ਆ ਵੀ ਯੂ ਟਰਨ ਮਾਰੀਏ ਕਿ ਨਾ ਮਾਰੀਏ ਉਹ ਬਾਈ ਵੇਟ ਕਰੀ ਜਾਂਦਾ ਸੀ ਇਦਾਂ ਵੀ ਗੱਡੀਆਂ ਗੁੱਡੀਆਂ ਲੰਘ ਜਾਂਨ ਆਪਦੀ ਜਨਤਾ ਉਹਨੇ ਫਿਰ ਧਿਆਨ ਨਾਲ ਹੀ ਮਾਰਿਆ ਹੁਣ ਆ ਦੇਖ ਕੇ ਪਰ ਫੇਰ ਵੀ ਜਦੋਂ ਕੋਈ ਕੰਮ ਹੋਣਾ ਹੁੰਦਾ ਅਨਹੋਣੀ ਹੋਣੀ ਹੁੰਦੀ ਆ ਲਾ ਲੋ ਤੇ ਉਹ ਬਾਹਰਾਂ ਵਾਪਰ ਗਿਆ ਬਾਈ ਨਾਲ ਹਨਾ ਉਸ ਤੋਂ ਬਾਅਦ ਜਦੋਂ ਉਹ ਐਕਸੀਡੈਂਟ ਹੋ ਗਿਆ ਪੁਲਿਸ ਵਗੈਰਾ ਆਈ ਉੱਥੇ ਤੇ ਬਾਈ ਨੂੰ ਉਹਨਾਂ ਨੇ ਕੋਈ ਅਰੈਸਟ ਨਹੀਂ ਕੀਤਾ ਤੇ ਬਾਈ ਨਾਲ ਗੱਲਬਾਤ ਜਿੱਦਾਂ ਵੀ ਕੀਤੀ ਤੇ ਉਹ ਬਾਈ ਨੂੰ ਕਹਿੰਦੇ ਵੀ ਤੂੰ ਇੱਥੇ ਜਾ ਕੇ ਕਿਤੇ ਮੋਟਰ ਵਗੈਰਾ ਚੜ੍ਹੇ ਪਾ ਹਨਾ ਤੇ ਵੀ ਜਿੱਦਾਂ ਵੀ ਆਪਣਾ ਦੂਜਾ ਜਾ ਸਕਦਾ ਬਾਈ ਨੂੰ ਉਹਨਾਂ ਨੇ ਕੁਝ ਨਹੀਂ ਕਿਹਾ ਵੀ ਤੂੰ ਇੱਥੇ ਸ਼ੀਰ ਹੈ ਨਾ ਤੇ ਬਾਕੀ ਇਹਦੇ ਵਿੱਚ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈਗੀ ਉਹ ਬਾਈ ਦੇ ਓਨਰ ਨੇ ਦੱਸਣ ਦੇ ਮਨ ਦਾਬਕ ਉਹਨਾਂ ਦੇ ਵੀ ਉਹਨੇ ਆਪਣੇ ਗਰੁੱਪ ਵਿੱਚ ਪਾਤੀ ਜੋ ਵੀ ਉਹਨਾਂ ਦੀ ਕੰਪਨੀ ਦਾ ਵੀ ਯਾਰ ਐਦਾਂ ਐਕਸੀਡੈਂਟ ਹੋ ਗਿਆ ਤੇ ਉਥੋਂ ਗਾਹਾਂ ਗਾਹਾਂ ਦੀ ਗਾਹਾਂ ਲਾਲੋ ਗਰੁੱਪਾਂ ਵਾਲਿਆਂ ਨੇ ਜੋ ਵੀ ਉਹਨਾਂ ਦੀ ਕੰਪਨੀ ਵਾਲੇ ਹੋਣਗੇ ਜਾਂ ਜਿੱਦਾਂ ਵੀ ਉਹਨਾਂ ਨੇ ਵਾਇਰਲ ਕਰਤੀ ਜਿਹੜਾ ਸਾਰਿਆਂ ਦਾ ਆਪਣਾ ਬੀਕ ਪੁਆਇੰਟ ਬਣ ਗਿਆ ਇਸ ਵਕਤ ਜੇ ਨਹੀਂ ਉਹ ਵੀਡੀਓ ਵਾਇਰਲ ਹੋਈ ਆ ਲਾਲੋ ਉਹਦੇ ਨਾਲ ਹੀ ਉਹ ਸ਼ੇਅਰ ਭੇਜੀ ਦਾ ਉਹਨਾਂ ਦੀਆਂ ਲਾਲੋ ਹਨਾ ਉਹਨਾਂ ਦੀ ਗਲਤੀ ਹੋ ਗਈ ਲਾਲੋ ਜਾਂ ਤਾਂ ਉਹ ਨਾ ਭੇਜਦੇ ਉਹ ਤੋਂ ਵੀਡੀਓ ਕਿਸੇ ਨੂੰ ਵੀ ਐਡਾ ਹੈਪਨ ਹੋ ਗਿਆ ਸੀਗਾ ਤੇ ਹੁਣ ਗਾਹਾਂ ਜਦੋਂ ਬਾਈ ਨੂੰ ਉਹਨਾਂ ਨੇ ਆਪਣਾ ਉਹ ਬਾਈ ਨੇ ਮੋਟਰ ਲੈ ਲਿਆ ਉਥੇ ਉਦੋਂ ਬਾਅਦ ਮੋਟਰ ਤੋਂ ਬਾਅਦ ਬਾਈ ਦੂਜੇ ਦਿਨ ਪਤਾ ਨਹੀਂ ਉਥੋਂ ਜਿੱਦਾਂ ਉਹਨਾਂ ਨੇ ਦੱਸਿਆ ਬਾਈ ਉਹਨਾਂ ਦੇ ਦੂਜੇ ਦਿਨ ਬਾਈ ਦੀ ਫਲਾਈਟ ਸੀਗੀ ਉਥੋਂ ਫਲਾਈਟ ਲੈ ਕੇ ਬਾਈ ਕੈਲੀਫੋਰਨੀਆ ਆ ਗਿਆ ਤੇ ਕੈਲੀਫੋਰਨੀਆ ਵੀ ਆਈ ਨੂੰ ਬਾਈ ਨੂੰ ਹੋ ਗਏ ਸੀਗੇ ਦੋ ਦਿਨ ਹੋ ਗਏ ਸੀਗੇ ਇੱਥੇ ਉਹ ਮੁੰਡੇ ਨਾਲ ਰਹਿੰਦੇ ਉਹਨੂੰ ਜਿਹੜੇ ਮੁੰਡੇ ਨੂੰ ਦੱਸਿਆ ਆਪਾਂ ਨੂੰ ਦੋ ਦਿਨ ਬਾਈ ਉਹਦੇ ਨਾਲ ਉਥੇ ਕਮਰੇ 'ਚ ਰਹਾ ਉਹਨਾਂ ਨੇ ਗੱਲਬਾਤ ਉਹਨੇ ਦੱਸੀ ਵੀ ਕਿੱਦਾਂ ਹੋਇਆ ਕੀ ਸਾਰਾ ਕੁਝ ਹੈ ਨਾ ਜਿਵੇਂ ਵੀਡੀਓ ਚ ਤਾਂ ਚਲੋ ਦੇਖਿਆ ਸੀਗਾ ਬਾਕੀ ਜੋ ਵੀ ਸੀ ਗੱਲ ਬਾਈ ਨੇ ਉਹਨਾਂ ਨੂੰ ਉਹ ਸਾਰੀ ਦੱਸੀ ਵੀ ਯਾਰ ਇਦਾਂ ਹੋ ਗਿਆ ਹਨਾ ਤੇ ਜਿਹੜੀ ਪਹਿਲਾਂ ਐਕਸੀਡੈਂਟ ਤੋਂ ਗੱਲ ਸੀ ਦੋ ਦਿਨ ਬਾਈ ਉੱਥੇ ਰਿਹਾ ਤੇ ਵੀਡੀਓ ਵਾਇਰਲ ਜ਼ਿਆਦਾ ਹੋ ਗਈ ਨਾਲੋ ਚੈਨਲਾਂ 'ਤੇ ਦਿਖਾਉਣ ਲੱਗ ਗਏ ਜਦੋਂ ਉਸ ਤੋਂ ਬਾਅਦ ਬਾਈ ਨੂੰ ਅਰੈਸਟ ਕੀਤਾ ਇਥੇ ਆਪਣੇ ਕੈਲੀਫੋਰਨੀਆ 'ਚ ਕੈਲੀਫੋਰਨੀਆ 'ਚ ਅਰੈਸਟ ਕਰਕੇ ਬਾਈ ਨੂੰ ਬਾਈ ਦੀ ਤਰੀਕ ਪਈ ਗਈ ਬਾਈ ਕੋਰਟ 'ਚ ਗਿਆ ਤੇ ਕੋਰਟ ਤੋਂ ਬਾਅਦ ਇਹਨਾਂ ਨੇ ਆਪਣੇ ਫਲੋਰੀਡਾ ਨੂੰ ਕਿਹਾ ਵੀ ਤੁਹਾਡੇ ਲਈ ਵੀ ਬੀ ਕੇ ਦਾ ਟਾਈਮ ਆ ਜੇ ਤੁਸੀਂ ਆਪਣਾ ਲਿਆ ਨਾ ਤੇ ਭਾਈ ਤੁਸੀਂ ਲਿਆ ਸਕਦੇ ਹੋ ਨਹੀਂ ਫਿਰ ਅਸੀਂ ਉਸ ਤੋਂ ਬਾਅਦ ਇੱਥੇ ਰੱਖਾਂਗੇ ਇਹਨੂੰ ਜਦਾ ਕੈਲੀਫੋਰਨੀਆ ਦੀ ਜੀਲ ਜੀ ਰੱਖਾਂਗੇ ਜਾਂ ਜਿੱਦਾਂ ਵੀ ਲਾਲੂ ਹਨਾ ਇਹ ਇਹ ਸਾਰੀ ਉਹਨਾਂ ਦੇ ਦੱਸਣ ਦੀ ਗੱਲ ਆਗੀ ਤੇ ਉਹ ਜਦੋਂ ਮੁੱਦਾ ਜਿਆਦਾ ਭਾਖ ਗਿਆ ਸਟੇਟਾਂ ਦਾ ਮੁੱਦਾ ਹੋ ਗਿਆ ਕੈਲੀਫੋਰਨੀਆ ਤੇ ਫਲੋਰੀਡਾ ਦਾ ਰਾਜਨੀਤਿਕ ਮੁੱਦਾ ਬਣ ਗਿਆ ਆਪਾਂ ਕਹ ਲਈਏ ਉਸ ਤੋਂ ਬਾਅਦ ਉਹ ਸਪੈਸ਼ਲ ਆਪਣਾ ਜਹਾਜ਼ ਲੈ ਕੇ ਆਏ ਮੁੱਦੇ ਨੂੰ ਹੋਰ ਹਵਾ ਦੇ ਦਿੱਤੀ ਉਹਨਾਂ ਨੇ ਆਪਣਾ ਜਹਾਜ਼ ਲੈ ਕੇ ਵੀ ਸਾਡੀ ਸਟ੍ਰੈਟਿਜੀ ਬੰਦੇ ਮਾਰਤੇ ਐ ਕਰਤੇ ਤੇ ਬਾਈ ਨੂੰ ਇੱਥੇ ਉਹ ਆਪਣਾ ਜਿਹਨਾਂ ਨੇ ਕਿਹਾ ਵੀ ਛੋਟਲੇ ਹਫਤੇ ਦਾ ਕੰਮ ਆ ਦੂਜੇ ਪਤਲੇ ਤੀਜੇ ਦਿਨ ਹੀ ਉਹ ਆ ਗਏ ਬਾਈ ਨੂੰ ਲੈਣ ਤੇ ਹੁਣ ਆਪਾਂ ਦੇਖੀ ਆ ਬਾਈ ਦੀਆਂ ਉਥੇ ਤਰੀਕਾਂ ਪੈ ਰਹੀਆਂ ਨੇ ਕੋਈ ਬਾਈ ਨੂੰ 45 ਸਾਲ ਦੀ ਸਜ਼ਾ ਨਹੀਂ ਹੋਈ ਹਜੇ ਕੋਈ ਇਦਾਂ ਦਾ ਨਹੀਂ ਹੈਗਾ ਇਹ ਤਾਂ ਸਿਰਫ ਲੋਕ ਆਪਣੇ ਬੱਸ ਦੇਖੀ ਜਾਂਦੇ ਵੀ ਹਾਂ ਜੀ ਸਰਚ ਮਾਰ ਕੇ ਵੀ ਜੀ ਆਹ ਧਾਰਾ ਜੀ ਲੱਗੀ ਆ ਤਾਂ ਇਹਦੇ 15 ਸਾਲ ਦੀ ਸਜ਼ਾ ਇੱਕ ਬੰਦੇ ਦੀ ਬੰਦੀ ਆ ਤੰਨਾਂ ਦੀ 45 ਸਾਲ ਬਣੂਗੀ ਇਦਾਂ ਦਾ ਹਜੇ ਕੁਝ ਨਹੀਂ ਹੈਗਾ ਕੋਈ ਮੁੱਦਾ ਨਹੀਂ ਇਹਦਾ ਆਪ ਦੇ ਕੋਲ ਨੂੰ ਕਹੀ ਜਾਂਦੇ ਵੀ 45 ਸਾਲ ਦੀ ਸਜ਼ਾ ਬਣ ਜੂਗੀ ਹਜੇ ਕੇਸ ਚੱਲੂ ਤਰੀਕਿਆਂ ਬਹਿਣੀਆਂ ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਹੈਗੀ ਬਾਈ ਦੀ ਵੀ ਹਜੇ ਉਹਨੂੰ ਕੋਰਟ ਚ ਪੁੱਛਿਆ ਗਿਆ ਹੈਗਾ ਵੀ ਤਾਂ ਵਕੀਲ ਕੋਈ ਕਰਨਾ ਭਾਈ ਜਾਂ ਤੂੰ ਕਰ ਲਾ ਜਾਂ ਅਸੀਂ ਕਰ ਦਾਂਗੇ ਨਾ ਤੇ ਉਹ ਵੀ ਬਾਈ ਨਾਲ ਗੱਲ ਹੋਈ ਹੈ ਉਹ ਵੀ ਗੱਲ ਚੱਲ ਰਹੀ ਆ ਜੋ ਵੀ ਸੰਸਥਾ ਉਹਨਾਂ ਦੀ ਹੈਲਪ ਕਰੂਗੀ ਬਾਈ ਨਾਲ ਹੋਈ ਸੀ ਗੱਲ ਉਹ ਵੀ ਚਲੋ ਕਿਸੇ ਸੰਸਥਾ ਨਾਲ ਗੱਲ ਚੱਲ ਰਹੀ ਹੈ ਹਜੇ ਆਪਾਂ ਨਹੀਂ ਦੱਸ ਸਕਦੇ ਜੋ ਕੇਸ ਦੀ ਟੇਕ ਕੇਅਰ ਕਰਨਗੇ ਤੇ ਬਾਈ ਦਾ ਪਰਿਵਾਰ ਮਾਗਰ ਉਹਨਾਂ ਨਾਲ ਵੀ ਗੱਲਬਾਤ ਹੋਈ ਸੀਗੀ ਤੇ ਹੁਣ ਦੇਖਣਾ ਵੀ ਆਪਣਾ ਜੇ ਨੋ ਕੋਈ ਕੇਸ ਵਗੈਰਾ ਚੱਲੂਗਾ ਫਿਰ ਪਤਾ ਲੱਗਣਾ ਆਪਾਂ ਨੂੰ ਕਿੰਨੇ ਜਰਦੀ ਬਾਈ ਨੂੰ ਸਜ਼ਾ ਹੋਣੀ ਆ ਸਜ਼ਾ ਤਾਂ ਦੇਖੋ ਹੋਊਗੀ ਪਰ ਆਇਆ ਵੀ ਇਹਦਾ ਹੱਲ ਵੀ ਹੋ ਜਾਂਦਾ ਹੁੰਦਾ ਪਹਿਲਾਂ ਵੀ ਬਥੇਰੇ ਹੱਲ ਹੋਇਆ ਆਪਾਂ ਦੇਖੇ ਵੀ ਆ ਤਾਂ ਕਰਕੇ ਭਰਾਵੋ ਅਫਵਾਹਾਂ ਤੋਂ ਵਜੋ ਤੇ ਨਾਲ ਮੈਂ ਇਹੜ ਇੱਕ ਹੋਰ ਕਰਦਿਆਂ ਗੱਲ ਜਿਹੜਾ ਕਹਿ ਰਿਹਾ ਆਪਣੇ ਇੰਡੀਆ 'ਚ ਜਾਂ ਪੰਜਾਬ ਦਾ মিডিਆ ਚਲਾ ਰਿਹਾ ਵੀ ਉੱਥੇ ਭਾਰਤੀਆਂ ਨੂੰ ਜੀ ਲਾਇਸੈਂਸ ਦੇ ਨੇ ਬੰਦ ਕਰਤੇ ਉਹਨਾਂ ਨੇ ਕਹਤਾ ਲਾਇਸੈਂਸ ਬੰਦ ਕਰਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਰੀ ਝੂਠ ਆ ਉਹ ਉਹਨਾਂ ਨੇ ਪਾਇਆਗਾ ਆਪਣਾ ਵੀ ਹਾਂਜੀ ਅਸੀਂ ਆਪਣਾ ਨਹੀਂ ਦੰਦੇ ਲਾਇਸੈਂਸ ਉਹ ਉਹਨਾਂ ਨੂੰ ਆ ਜਿਹੜੇ ਇੱਥੇ ਸਪੈਸ਼ਲ ਆਉਂਦੀ ਬੀਜ ਤੇ ਹੁੰਦੇ ਆ ਵਰਕ ਬੀਜ ਤੇ ਆਉਂਦੇ ਹੁੰਦੇ ਆ ਬੰਦੇ ਆਪਣੇ ਪੰਜਾਬ ਚੋਂ ਦਾ ਜਾਂ ਇੰਡੀਆ ਚੋਂ ਦਾ ਬਹੁਤ ਘੱਟ ਨੇ ਜਿਹੜੇ ਆਉਂਦੇ ਹੁੰਦੇ ਆ ਵਰਕ ਬੀਜ ਤੇ ਆਪਣੇ ਇੰਡੀਆ ਤੋਂ ਵੀ ਆਉਂਦੇ ਆ ਤੇ ਉਹ ਵਰਕ ਬੀਜ ਵਾਲੀ ਗੱਲ ਕਰਦੇ ਵੀ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾਊਗਾ ਵੀ ਉਹਨਾਂ ਨੂੰ ਨਹੀਂ ਪਤਾ ਰੂਲ ਵਗੈਰਾ ਨਹੀਂ ਹੁੰਦੇ ਜਿਹੜਾ ਹੁੰਦਾ ਵਰਕ ਪਰਮਿਟ ਜਿਵੇਂ ਇੱਥੇ ਅਸਲੀ ਨੂੰ ਮਿਲਦਾ ਵਰਕ ਪਰਮਿਟ ਵੱਖਰਾ ਹੁੰਦਾ ਵਰਕ ਵੀ ਜੋ ਉਹ ਵੱਖਰਾ ਹੁੰਦਾ ਹੈਗਾ ਤਾਂ ਕਰਕੇ ਲੋਕ ਕਨਫਿਊਜ਼ ਨੇ ਆਪਣੇ ਪੰਜਾਬ ਚ ਵੀ ਨਿਊਜ਼ ਚਲਾਈ ਜਾਂਦੇ ਨੇ ਜੀ ਹੁਣ ਜੀ ਭਾਰਤੀਆਂ ਨੂੰ ਆਪਣਾ ਟਰੱਕਾਂ ਦਾ ਲਾਇਸੈਂਸ ਨਹੀਂ ਮਿਲਦਾ ਉਹ ਨਹੀਂ ਮਿਲਣਾ ਹਜੇ ਇਦਾਂ ਦੀ ਕੋਈ ਗੱਲ ਨਹੀਂ ਕੱਲ ਨੂੰ ਕੋਈ ਕਾਨੂੰਨ ਬਦਲ ਜੇ ਤਾਂ ਉਹਦੀ ਅਪਡੇਟ ਤੁਹਾਨੂੰ ਕਰਾਂਗੇ ਪਰ ਅੱਜ ਦੇ ਟਾਈਮ ਕੋਈ ਨਹੀਂ ਹੈਗਾ ਬਾਕੀ ਜੋ ਵੀ ਅਪਡੇਟ ਹੋਊਗੀ ਉਹ ਆਪਾਂ ਦੱਸਦੇ ਰਹਾਂਗੇ ਨਾਲ ਹੁੰਦੇ ਹਜੇ ਕੋਈ ਅਫਵਾਹਾਂ ਤੋਂ ਬਚੋ ਨਾ ਹਜੇ ਸਜ਼ਾ ਹੋਈਆ ਨਾ ਲਾਇਸੈਂਸ ਮੇਲੇ ਬੰਦ ਹੋਣਗੇ ਹਜੇ ਵੀ ਹਾਂ ਆਪਣੇ ਲਾਇਸੈਂਸ ਨਹੀਂ ਮਿਲਨੇ ਜਿਹੜੇ ਬੰਦੇ ਲਵੇ ਹੈਗੇ ਉਹ ਚਲਾਈ ਜਾਣਗੇ ਟਰੱਕ ਉਹ ਸਟੇਟ ਮੇਬੀ ਉਥੇ ਆਪਣੇ ਵਰਕ ਪਰਮਿਟ ਵਾਲੇ ਨੂੰ ਜਾਣੋ ਹਟਾ ਦੇ ਹਜੇ ਉਹ ਕੱਲ ਦੀ ਗੱਲ ਆ ਫਿਊਚਰ ਦੀ ਕੀਦਾ ਕੋਈ ਡਿਸੀਜਨ ਲੈਂਦੇ ਆ ਹਜੇ ਕੋਈ ਇਦਾਂ ਦਾ ਹੈ ਨਹੀਂ ਬਾਕੀ ਪ੍ਰਮਾਤਮਾ